ਦੀ ਜ਼ਰੂਰਤ ਨਹੀਂ ਹੈ, ਹਬੜਾ ਦਬੜੀ ਨਹੀਂ ਕਰਨੀ ਚਾਹੀਦੀ, ਲੇਕਿਨ ਹਾਲਾਤ ਤੁਹਾਨੂੰ ਇਸ ਸਮੇਂ ਲੁਧਿਆਣਾ ਤੋਂ ਦਿਖਾ ਰਹੇ ਹਾਂ।
ਦੋਸਤੋ, ਤੁਹਾਡਾ ਸਵਾਗਤ ਹੈ। ਇੱਕ ਵਾਰੀ ਫਿਰ ਤੋਂ ਤੁਹਾਡੇ ਰੂਬਰੂ ਹੋ ਗਏ ਹਾਂ। ਅੱਜ ਇੱਕ ਵਾਰੀ ਫਿਰ ਭਖਦਾ ਮੁੱਦਾ ਲੈ ਕੇ ਆਏ ਹਾਂ, ਜਿਹੜਾ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਕੱਢਣ ਵਾਲਾ ਫੈਲਿਆ ਹੋਇਆ ਹੈ। ਦੋਸਤੋ, ਪ੍ਰਵਾਸੀ ਤੇ ਪੰਜਾਬੀ ਆਪਸ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਣਾ ਰਹੇ ਹਨ, ਕਈ ਤਰ੍ਹਾਂ ਦਾ ਇਹਨਾਂ ਦਾ ਉਹ ਨਹੁੰ ਮਾਸ ਦਾ ਜਿਹੜਾ ਰਿਸ਼ਤਾ ਦਿਖਾਇਆ ਜਾ ਰਿਹਾ ਹੈ। ਕਿ ਅਸਲ ਵਿੱਚ ਇਹ ਗੱਲ ਇੰਜ ਹੀ ਨਹੁੰ ਮਾਸ ਦਾ ਰਿਸ਼ਤਾ ਹੀ ਹੈ, ਜਾਂ ਨਹੁੰ ਮਾਸ ਦਾ ਰਿਸ਼ਤਾ ਹੈ ਤਾਂ ਇਹ ਜੋ ਸਭ ਹੋਇਆ ਕਿਉਂ ਹੋਇਆ? 9 ਸਤੰਬਰ ਨੂੰ ਜੋ ਹੋਇਆ ਉਹ ਕਿਉਂ ਹੋਇਆ? ਇਸ ਗੱਲ ਵਿੱਚ ਦੋ ਰਾਏ ਨਹੀਂ ਕਿ ਪ੍ਰਵਾਸੀ ਜਗ੍ਹਾ ਕੋਈ ਇਸ ਨੂੰ ਹੋਰ ਵੀ ਅੰਜਾਮ ਦੇ ਸਕਦਾ ਸੀ, ਕੋਈ ਪੰਜਾਬੀ ਵੀ ਇਸ ਨੂੰ ਕਰ ਸਕਦਾ ਸੀ, ਪਰੰਤੂ ਹੋਇਆ ਨਾ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਲੁਧਿਆਣੇ 'ਚ ਦੇਖ ਲਵੋ ਤੇ ਬਹੁਤ ਸਾਰਾ ਪ੍ਰਵਾਸੀ ਆ। ਬਰਨਾਲੇ 'ਚ ਵੀ ਜੇਕਰ ਗੱਲ ਕੀਤੀ ਜਾਵੇ, ਕਰੋਨਾ ਕਾਲ ਦੀ ਗੱਲ ਕੀਤੀ ਜਾਵੇ ਤੇ ਕਰੋਨਾ ਕਾਲ ਦੇ ਵਿੱਚ ਜਿਹੜੇ ਅੰਕੜੇ ਸਾਹਮਣੇ ਆਏ ਸਨ, ਉਹ ਤਕਰੀਬਨ ਤਕਰੀਬਨ 7 ਲੱਖ ਪ੍ਰਵਾਸੀ ਬਰਨਾਲੇ 'ਚੋਂ ਉਸ ਮੌਕੇ ਸ਼ਹਿਰ ਛੱਡ ਕੇ ਆਪਣੇ ਪਿੰਡ ਗਿਆ ਸੀ, ਜਿਸ 'ਚੋਂ ਸਿਰਫ ਪ੍ਰਵਾਸੀ ਮਜ਼ਦੂਰ ਹੀ ਸਨ। ਇਸ ਤੋਂ ਬਿਨਾਂ ਵੀ ਜਿਹੜੇ ਲੱਖਾਂ ਕਰੋੜਾਂ ਰੁਪਇਆਂ ਦੀਆਂ ਕੋਠੀਆਂ ਲੈ ਕੇ ਸ਼ਹਿਰ ਵਿੱਚ ਇੰਡਸਟਰੀਆਂ ਵਿੱਚ ਕੰਮ ਕਰ ਰਹੇ ਹਨ, ਉਹ ਇੱਥੇ ਹੀ ਸਨ। 9 ਸਤੰਬਰ ਦੀ ਘਟਨਾ ਜੇਕਰ ਤੁਹਾਨੂੰ ਨਹੀਂ ਯਾਦ ਹੈ ਤਾਂ ਦੱਸ ਦਈਏ 9 ਸਤੰਬਰ ਨੂੰ ਕੀ ਹੋਇਆ ਕਿ 9 ਸਤੰਬਰ ਨੂੰ ਸਵੇਰੇ ਇੱਕ ਅਣਜਾਣ ਬੰਦਾ ਹੁਸ਼ਿਆਰਪੁਰ ਦੇ 3-4 ਸਾਲ ਦੇ ਬੱਚੇ ਨੂੰ ਇੱਕ ਪ੍ਰਵਾਸੀ ਆਇਆ, ਉਸ ਨੂੰ 5 ਰੁਪਏ ਦਾ ਚਾਕਲੇਟ ਦਾ ਲਾਲਚ ਦੇ ਕੇ ਆਪਣੇ ਸਕੂਟਰ ਤੇ ਬਿਠਾ ਕੇ ਲੈ ਗਿਆ, ਨਾਲ ਨਾਲ ਗਿਆ। ਸਵੇਰ ਤੋਂ ਦੁਪਹਿਰ ਹੋਈ, ਦੁਪਹਿਰ ਤੋਂ ਸ਼ਾਮ ਹੋਈ, ਸ਼ਾਮ ਤੱਕ ਜਦੋਂ ਬੱਚਾ ਨਹੀਂ ਮਿਲਿਆ, ਸਾਰੇ ਕੈਮਰੇ ਖੰਗਾਲੇ ਤਾਂ ਉਹਦੇ ਵਿੱਚ ਸਾਹਮਣੇ ਆਇਆ ਕਿ ਇੱਕ ਪ੍ਰਵਾਸੀ ਬੰਦਾ ਜੋ ਕਿ ਯੂਪੀ ਦਾ ਸੀ, ਬਾਅਦ ਚੋਂ ਪੁਲਿਸ ਨੇ ਉਸਨੂੰ ਟਰੈਕ ਕਰ ਲਿਆ, ਉਹ ਇਸ ਨੂੰ ਚਾਕਲੇਟ ਦੇ ਲਾਲਚ 'ਚ ਆਪਣੇ ਸਕੂਟਰ ਤੇ ਬਿਠਾ ਕੇ ਲੈ ਗਿਆ। ਉਸ ਮਾਪਿਓ ਦੇ ਉੱਤੇ ਉਹ ਵੀਡੀਓ ਦੇਖਣ ਤੋਂ ਬਾਅਦ ਕੀ ਬੀਤੀ ਹੋਏਗੀ, ਇਹ ਸਿਰਫ ਉਹ ਮਾਪਿਓ ਜਾਣ ਸਕਦੇ ਨੇ ਜਿਨ੍ਹਾਂ ਦੇ ਬੱਚੇ ਨੇ। ਤੇ ਜਿਹੜੇ ਲੋਕ ਅੱਜ ਵੀ ਪੰਜਾਬ 'ਚ ਰਹਿ ਕੇ ਪੰਜਾਬ ਦੇ ਖਿਲਾਫ, ਪੰਜਾਬ ਦੀ ਬਦਖਿਲਾਫੀ ਕਰ ਰਹੇ ਨੇ, ਉਹ ਇਸ ਵੀਡੀਓ ਨੂੰ ਅਵੋਇਡ ਕਰਨ, ਉਹ ਨਾ ਦੇਖਣ, ਉਹ ਨਹੀਂ ਦੇਖ ਸਕਦੇ। ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਆ, ਪ੍ਰਵਾਸੀ ਭਾਈਚਾਰਾ ਹੋਏਗਾ, ਭਾਈਚਾਰਾ, ਅਸੀਂ ਭਾਈਚਾਰੇ ਨਹੀਂ, ਅਸੀਂ ਰਾਜਸਥਾਨ ਦਾ ਭਾਈਚਾਰਾ ਨਹੀਂ, ਅਸੀਂ ਹਿਮਾਚਲ ਦਾ ਭਾਈਚਾਰਾ ਨਹੀਂ, ਜ਼ਮੀਨ ਨਹੀਂ ਖਰੀਦ ਸਕਦੇ, ਜਾਇਦਾਦ ਨਹੀਂ ਖਰੀਦ ਸਕਦੇ। ਇੱਥੇ ਆ ਕੇ ਜਿਨ੍ਹਾਂ ਨੂੰ ਭਈਏ ਕਿਹਾ ਜਾਂਦਾ ਹੈ, ਪ੍ਰੋਪਗੈਂਡਾ ਬਣਾਇਆ ਗਿਆ, ਇਸ ਨੂੰ ਪ੍ਰੋਪਗੈਂਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਯੂਪੀ ਬਿਹਾਰ ਦੇ ਚੈਨਲਾਂ 'ਚ ਅੱਗ ਭੜਕਾਈ ਜਾ ਰਹੀ ਹੈ। ਅੱਗ ਕੀ ਫੈਲਾਈ ਜਾ
तेजस्वी यादव इस मामले पर आम आदमी पार्टी से शिकायत करेंगे। आप बस वीडियो देखते रहिए और चैनल को सब्सक्राइब करना ना भूलें।
ਇੱਜ਼ਤ ਨਹੀਂ ਇਹਦੀ ਕਰਦੇ। ਉਹ ਤਾਂ ਰੂਪ ਲਿਆ ਏ, ਇੱਕ ਰੂਪ ਲਿਆ ਕੇ ਅਸੀਂ ਪੱਗ ਬੰਨ੍ਹ ਲਈਏ ਕਿ ਹਮਕੋ ਜਲਦੀ ਕੋਈ ਨਹੀਂ ਬੋਲੇਗਾ, ਜਿਵੇਂ ਅਮੀਰ ਖਾਨ ਦੀ ਫਿਲਮ ਦੇ ਮੂੰਹ ਤੇ ਹਨੂਮਾਨ ਜੀ ਦਾ ਸਟਿੱਕਰ ਚੇਪ ਲਿਆ ਕੇ ਚਪੇੜ ਨਹੀਂ ਮਾਰਨਗੇ। ਯਾਰ, ਓਵਰਆਲ ਬੇਅਦਬੀ ਤਾਂ ਸਾਰੀ ਕਰ ਰਹੇ ਨੇ।
ਵੱਡਾ ਮੁੱਦਾ ਹੈ ਕਿ ਇਸ ਨੂੰ ਰੋਕਣਾ ਚਾਹੀਦਾ ਹੈ ਜਿਹੜੇ ਇਹੋ ਜਿਹੇ।
हिंदुस्तान टाइम्स को एक व्यापारी ने नाम ना छापने की शर्त पर बताया कि घटना के बाद मजदूरों की संख्या बहुत कम हो गई है। डर के मारे प्रवासी मंडी में नहीं आ रहे हैं, जिससे हमारी खरीद बिक्री प्रभावित हुई है।
ਪਹਿਲਾਂ ਮੁੱਖ ਮੰਤਰੀ ਚੰਨੀ ਦੀ ਵੀਡੀਓ ਚੱਕ ਲਈ ਕਿ ਉਹਨਾਂ ਨੇ ਭਈਏ ਕਿਹਾ ਜੀ, ਭਈਆਂ ਨੂੰ ਇੱਥੇ ਖਦੇੜ ਦਵਾਂਗੇ। ਹੁਣ ਮੁੱਦਾ ਤਾਜ਼ਾ ਸੀਗਾ ਤੇ ਪੋਲੀਟੀਸ਼ੀਅਨ ਨੇ ਵੀ ਬਹੁਤ ਸਾਰਿਆਂ ਨੇ ਹਮਦਰਦੀ ਦਿਖਾਈ ਤੇ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਸਾਡੇ ਜਿਹੜੇ ਮੌਜੂਦਾ ਸਰਕਾਰ ਨੇ ਉਹਨਾਂ ਨੇ ਨਹੀਂ ਕੁਝ ਬੋਲਿਆ। ਚਲੋ ਹੋਏਗੀ ਆਪਣੀ ਆਪਣੀ ਮਜਬੂਰੀ ਹੁੰਦੀ ਆ, ਨਹੀਂ ਬੋਲਿਆ। ਤੇ ਉਸ ਤੋਂ ਬਾਅਦ ਕੀ ਹੋਇਆ, ਪਿੰਡਾਂ ਸ਼ਹਿਰਾਂ 'ਚ ਜਿਹੜੀ ਅਨਾਉਂਸਮੈਂਟ ਹੋ ਗਈ ਜੀ,
ਮੁੱਦਕੀ ਦੇ ਨੌਜਵਾਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਪਿੰਡ ਮੁੱਦਕੀ ਦੇ ਵਿੱਚ ਹੁਣ ਕੋਈ ਵੀ ਭਈਆ ਨਹੀਂ ਰਹਿਣ ਦਿੱਤਾ ਜਾਵੇਗਾ।
ਯੂਪੀ ਦੇ ਪ੍ਰੋਪਗੈਂਡਾ ਕਰ ਰਹੇ ਚੈਨਲ ਕਹਿ ਰਹੇ ਨੇ ਕਿ ਇਹਨਾਂ ਪ੍ਰਵਾਸੀਆਂ ਤੋਂ ਬਿਨਾਂ ਨਹੀਂ ਚੱਲ ਸਕਦਾ। ਕਮਾਲ ਹੈ ਯਾਰ, ਸਿੱਧੀਆਂ ਸਿੱਧੀਆਂ ਲਾਹਨਤਾਂ। ਮੈਂ ਤੁਹਾਨੂੰ ਬਹੁਤ ਸਾਰੇ ਚੈਨਲਾਂ ਦੇ ਨਾਲ ਵੀਡੀਓ ਨਾਲ ਲੋਗੋ ਭੇਜ ਰਿਹਾ ਉਹਨਾਂ ਦੇ, ਜਰੂਰ ਦੇਖ ਲਓ। ਜਿਹੜੇ ਸਬਸਕ੍ਰਾਈਬ ਕਰਕੇ ਬੈਠੇ ਹੋ ਉਹ ਤਾਂ ਜਰੂਰ ਖਾਸ ਕਰਕੇ ਦੇਖ ਲਓ।
जो भारत की अनाज मंडी कहलाता है, आज ऐसा लग रहा है मानो उस पर ब्रेक लग गया हो।
ਵਾਹ ਜੀ ਵਾਹ, ਗੁਰੂਆਂ ਪੀਰਾਂ ਦੀ ਧਰਤੀ ਹੈ। ਨਾਲ ਇੱਕ ਪਾਸੇ ਕਹਿ ਰਹੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਕ ਪਾਸੇ ਕਹਿੰਦੇ ਜੀ ਪੰਜਾਬ 'ਚ ਕਹਿੰਦੇ ਜੀ ਲਾਲੇ ਪੈ ਗਏ। ਜਿਵੇਂ ਹੀ ਅਨਾਉਂਸਮੈਂਟ ਹੋਈ, 22 ਸਤੰਬਰ ਡੈਡਲਾਈਨ ਸੀਗੀ, ਅੱਜ 26 ਤਰੀਕ ਹੋ ਗਈ ਹੈ, 4 ਦਿਨ ਉੱਪਰ ਹੋ ਗਏ ਆ। ਡੈਡ ਡੁੱਡ ਲਾਈਨ ਦਾ ਇੱਥੇ ਕੋਈ ਮਕਸਦ ਨਹੀਂ। ਜਿਹੜੇ ਇੱਥੇ ਬੈਠੇ ਨੇ ਉਹ ਇੱਥੇ ਹੀ ਨੇ। ਜਿਹੜੇ ਇੱਥੇ ਕਰੋੜਾਂ ਰੁਪਏ ਦੇ ਵਸਨੀਕ ਹੋ ਗਏ, ਉਹਨਾਂ ਦੀ ਤਾਂ ਕਿਸੇ ਨੇ ਬੈਕਗ੍ਰਾਉਂਡ ਚੈੱਕ ਨਹੀਂ ਕੀਤੀ। ਐਜੂਕੇਸ਼ਨ ਹੋ ਗਈ ਤੇ ਠੀਕ ਆ, ਇੱਕ ਤਾਂ ਸਿਸਟਮ ਬੜਾ ਵਧੀਆ, ਜਿਹੜਾ ਮਰਜ਼ੀ ਆਓ, ਤੁਹਾਡੇ ਚਾਚੇ ਤਾਏ ਦਾ ਡੈਡੀ ਦਾ ਨਾਮ ਜੋ ਵੀ ਹੋਵੇ, ਤੁਸੀਂ ਆਧਾਰ ਕਾਰਡ ਬਣਾਓ ਤੇ ਖਤਮ, ਤੁਸੀਂ ਹੋ ਗਏ citizen of Punjab.
Citizen of Punjab.
ਵਾਹ ਜੀ ਵਾਹ। ਇਸ ਤੋਂ ਬਾਅਦ ਇਹੀ ਬੰਦੇ ਜਾ ਕੇ ਸਾਨੂੰ ਕਹਿੰਦੇ ਜੀ ਉਹ ਤਾਂ ਉੜਤਾ ਪੰਜਾਬ ਹੈ, ਹਮਕਾ ਤੁਮਕਾ। ਯਾਰ ਕਮਾਲ ਹੈ, ਪੰਜਾਬੀ ਕਹਿੰਦੇ ਆਪਾਂ ਪੰਜਾਬੀ ਹੈ। ਪੰਜਾਬੀ ਹੋਣਾ, ਹੈਲਪ ਕਰਨਾ is a different matter, ਪਰ ਪੰਜਾਬੀ ਹੋ ਕੇ ਲਾਹਨਤਾਂ ਪਵਾਉਣੀਆਂ, ਖਵਾਉਣਾ ਤੇ ਥਾਲੀ 'ਚ ਛੇਦ ਕਰਾਉਣਾ, ਆਪਣੇ ਬੱਚੇ ਚਕਮਾਉਣੇ, ਆਪਣੀਆਂ ਕੁੜੀਆਂ ਉੱਤੇ ਗਲਤ ਨਜ਼ਰਾਂ ਰਖਵਾਉਣੀਆਂ, ਇਹਨੂੰ ਲਾਹਨਤਾਂ ਕਹਿੰਦੇ ਨੇ, ਇਸ ਨੂੰ ਲਾਹਨਤਾਂ ਕਹਿੰਦੇ ਨੇ। ਜਿਨ੍ਹਾਂ ਨੂੰ ਲਾਹਨਤਾਂ ਦਾ ਨਹੀਂ ਮਤਲਬ ਪਤਾ, ਉਹ ਗੂਗਲ ਕਰੋ, ਅੱਜ ਕੱਲ੍ਹ ਬਹੁਤ ਐਡਵਾਂਸ ਹੋ ਗਿਆ ਨਾ ਗੂਗਲ, ਉਹ ਜ਼ਰੂਰ ਕਰਨਾ ਐਡਵਾਂਸ। ਸ਼ਾਮ ਤੱਕ ਨਹੀਂ ਲੱਭਿਆ ਤੇ SHO Gursahib ਤੇ DSP Devdatta Sharma ji ਨੇ ਕੀਤੀ ਹੌਸਲਾ ਅਫਜ਼ਾਈ। ਚਲੋ CCTV ਖੰਗਾਲੇ ਤੇ ਪਤਾ ਲੱਗਿਆ ਜੀ, ਅਪਰਾਧੀ ਦਾ ਵੀ ਪਤਾ ਲੱਗ ਗਿਆ ਕਿ ਯੂਪੀ ਦਾ ਪ੍ਰਵਾਸੀ ਸੀਗਾ ਜੀ, ਲੈ ਗਿਆ। ਯਾਰ ਇੱਕ ਗੱਲ ਸੋਚੋ, ਜਸਟ 4 ਔਰ 5 ਰੁਪੀਸ ਇੱਕ ਬੱਚੇ ਨੂੰ ਵਿਚਾਰੇ ਨੂੰ ਕੀ ਪਤਾ, ਬੱਚਾ ਜੇ ਕਦੀ ਕੋਈ ਚੋਰੀ ਕਰੂ, ਜੇ ਕੁਛ ਲਾਲਚ ਕਰੂ ਤੇ ਖਾਣ ਪੀਣ ਦਾ ਕਰੂ, ਉਹ ਪਤਾ ਨਹੀਂ ਉਹਦੇ ਨਾਲ ਕੀ ਕੀਤਾ ਕੀ ਨਹੀਂ। ਅਗਲੇ ਦਿਨ ਸਵੇਰੇ ਉਹਦੀ ਸ਼ਮਸ਼ਾਨ ਘਾਟ ਚੋਂ ਉਹਦੀ ਲਾਸ਼ ਮਿਲ ਗਈ ਬੱਚੇ ਦੀ। ਉਹ ਮਾਂ ਪਿਓ ਦੇ ਉੱਤੇ ਕੀ ਬੀਤੀ ਹੋਏਗੀ ਉਸ ਵੇਲੇ, ਉਹ ਕਿਸ ਤਰ੍ਹਾਂ ਉਹਨਾਂ ਨੇ ਸਹਾਰਿਆ ਹੋਏਗਾ, ਹੁਣ ਉਹਨਾਂ ਤੇ ਕੀ ਬੀਤ ਰਹੀ ਹੋਊਗੀ। ਅਸੀਂ ਤਾਂ 4 ਦਿਨ ਨਾਅਰੇ ਲਾ ਲਏ ਜੀ, ਉਸ ਤੋਂ ਬਾਅਦ ਸਾਡੇ ਪ੍ਰਵਾਸੀਆਂ ਪੰਜਾਬੀਆਂ 'ਚ ਭਾਈਚਾਰਾ ਜਾਗ ਗਿਆ। ਇੰਡਸਟਰੀਅਲ ਨੇ ਤਾਂ ਜਾਗਣਾ ਹੀ ਸੀਗਾ, ਉਹਨਾਂ ਤਾਂ ਇੰਡਸਟਰੀ ਚੱਲ ਰਹੀ ਹੈ। ਅਸਲ 'ਚ ਪ੍ਰਵਾਸੀ ਨਾਲ ਇੰਡਸਟਰੀ ਨਹੀਂ ਚੱਲਦੀ। ਦਾ ਥਿੰਗ is ਕਿ ਘੱਟ ਵੱਧ ਪੈਸਿਆਂ 'ਚ ਕੰਮ ਕਰ ਲੈਂਦੇ ਆ, ਇਹਦੇ ਕਰਕੇ ਆ ਸਾਰਾ ਕੁਝ। ਜਿਹੜੇ ਤੇ ਕਰੋੜਾਂ ਰੁਪਈਆਂ ਦੀ ਇੰਡਸਟਰੀ ਬਣਾ ਕੇ ਬੈਠੇ ਨੇ, ਇੰਡਸਟਰੀ ਛੱਡੋ, ਜਿਹੜੇ ਤੇ ਕਰੋੜਾਂ ਰੁਪਈਆ ਲਾ ਕੇ ਚੰਗੀਆਂ ਕਲੋਨੀਆਂ 'ਚ ਚੰਗੀਆਂ ਕੋਠੀਆਂ ਚੰਗੀਆਂ ਕਾਰਾਂ ਲੈ ਕੇ ਬੈਠੇ ਨੇ, ਉਹਨਾਂ ਦੀ ਤਾਂ ਕਿਸੇ ਨੇ ਬੈਕਗ੍ਰਾਉਂਡ ਚੈੱਕ ਹੀ ਨਹੀਂ ਕੀਤੀ। ਆ ਜਿਹੜੇ ਗਰੀਬ ਸੀਗੇ, ਲੋੜਵੰਦ ਜਿਹਨਾਂ ਨੂੰ ਕਹਿ ਦਿੰਦੇ ਆ, ਭਾਈ ਸਾਹਿਬ ਸਾਰੇ ਕਿਤੇ ਕੰਮ ਹੈਗਾ, ਸਾਰਾ ਕੁਝ ਹੈਗਾ, ਪਰੰਤੂ ਖੜ ਕੇ ਦੀਪ ਸਿੱਧੂ ਵੱਲੋਂ ਬੜੀ ਸੋਹਣੀ ਗੱਲ ਕਹੀ ਗਈ ਸੀ ਬਾਈ, ਕਹਿੰਦਾ ਵੀ ਬਿੱਲੀ ਭਾਵੇਂ ਸਾਰਾ ਦੁੱਧ ਪੀ ਜੇ, ਜਦੋਂ ਬਨੇਰੇ ਤੇ ਖੜ ਕੇ ਮੁੱਛਾਂ ਹੀ ਨਹੀਂ ਚਾੜ੍ਹਦੀਆਂ ਨਾ, ਫਿਰ ਸਹਾਰੀਆਂ ਨਹੀਂ ਜਾਂਦੀਆਂ। ਤੇ ਯਾਰ ਸਾਡੇ ਤੇ ਲਾਹਨਤਾਂ ਪਾਉਂਦੇ ਨੇ ਅਗਲੇ, ਸਾਨੂੰ ਗਾਲਾਂ ਦਿੰਦੇ ਨੇ, ਤੇ ਉੱਤੋਂ ਰਹਿੰਦੇ ਖੁੰਦੇ ਜਿਹੜੇ ਆ ਯੂਪੀ ਦੇ ਕੁਝ ਚੈਨਲ, ਯੂਪੀ ਬਿਹਾਰ ਵਾਲੇ ਚੈਨਲ ਨੇ, ਉਹ ਕਹਿ ਰਹੇ ਜੀ ਪੰਜਾਬ ਵਾਲੇ ਏਦਾਂ ਕਰ ਰਹੇ ਜੀ, ਪ੍ਰਵਾਸੀ ਭਜਾਓ। ਸਿੱਧੀ ਸਿੱਧੀ ਅੱਗ ਭੜਕਾਊ ਗੱਲ ਕਰ ਰਹੇ ਨੇ। ਅਸੀਂ ਪ੍ਰਵਾਸੀ ਭਜਾਓ ਦੀ ਗੱਲ ਨਹੀਂ ਕੀਤੀ। ਅਸੀਂ ਕਹਿੰਦੇ ਪੰਜਾਬ ਜਦੋਂ ਕੰਮ ਕਰ ਸਕਦਾ ਹੈ, ਪਹਿਲਾਂ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਪ੍ਰਵਾਸੀ ਨਾਲ ਕੰਮ ਚੱਲ ਰਿਹਾ ਹੈ। ਜਿਹੜੀਆਂ ਸਰਕਾਰ ਨੂੰ ਤਾਂ ਇਹ ਵੀ ਬੇਨਤੀ ਕਰਾਂਗੇ ਕਿ ਜਿਹੜੀਆਂ ਸਾਡੇ ਤੇ ਸਿੱਧੀਆਂ ਸਿੱਧੀਆਂ ਲਾਹਨਤਾਂ ਪੈ ਰਹੀਆਂ, ਅਸੀਂ ਭਗਤ ਸਿੰਘ ਵਾਲੀਆਂ ਪੱਗਾਂ, ਹੋਰ ਕਈ ਤਰ੍ਹਾਂ ਦੇ ਰੰਗ ਪੱਗਾਂ ਦੇ, ਹਰ ਸਰਕਾਰ ਨਵਾਂ ਨਵਾਂ ਰੰਗ ਲੈ ਕੇ ਆਉਂਦੀ ਹੈ, ਕਦੀ ਨੀਲੀਆਂ, ਕਦੀ ਪੀਲੀਆਂ, ਕਦੀ ਕੇਸਰੀ। ਕਮਾਲ ਹੋ ਗਈ ਯਾਰ, ਅਸੀਂ ਪੱਗਾਂ ਦੇ ਪਿੱਛੇ ਰਹਿ ਗਏ। ਜਿਹਨੇ ਰਾਜਨੀਤੀ ਕਰਨੀ ਹੈ, ਜਿਹੜਾ ਮਰਜ਼ੀ ਹੋਵੇ, ਸਿਰ ਤੇ ਸਜਾਓ ਪੱਗ ਤੇ ਬਸ ਪੰਜਾਬ ਨੂੰ ਲਓ ਠੱਗ। ਉਹ ਹੋਇਆ ਜਿਹੜਾ ਯੂਪੀ ਦੇ ਚੈਨਲ ਪ੍ਰੋਪਗੈਂਡਾ ਚਲਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਭਜਾਇਆ ਜਾ ਰਿਹਾ, ਭਈਆ ਭਈਆ ਕਰਕੇ ਦੁਸ਼ਮਣੀ ਪਵਾ ਰਹੇ ਨੇ ਸਾਡੇ ਉੱਥੇ ਬੰਦਿਆਂ ਨੂੰ। ਸਾਡੇ ਉਹ ਬੰਦਿਆਂ ਨੂੰ ਕੱਢਣਗੇ, ਜੋ ਸਾਡਾ ਕੋਈ ਬੰਦਾ ਕ੍ਰਾਈਮ ਕਰੂਗਾ ਉਹਨੂੰ ਕੱਢਣ। ਹੁਣ ਇਹ ਕਹਿ ਰਹੇ ਨੇ ਕਿ ਪ੍ਰਵਾਸੀ ਨੇ ਇੱਕ ਨੇ ਕੀਤੀ, ਸਾਰਿਆਂ ਨੂੰ ਸਜ਼ਾ ਕਿਉਂ ਨਹੀਂ ਮਿਲੂਗੀ ਸਜ਼ਾ? ਭਾਈ ਸਜ਼ਾ ਥੋੜੀ ਦਿੱਤੀ ਆ, ਡੈਡਲਾਈਨ ਦਿੱਤੀ ਆ। ਜਿਹੜੀ ਸਿੱਖਾਂ ਨਾਲ ਹੋਈ ਸੀ ਦਿੱਲੀ 'ਚ, ਉਹ ਕੀ ਸੀਗੀ? ਉਹ ਡੈਡਲਾਈਨ ਸੀਗੀ? ਉਹ ਵੀ ਤਾਂ ਦੋ ਸਿੱਖਾਂ ਨੇ ਕੀਤਾ ਸੀ ਨਾ, ਉਦੋਂ ਨਹੀਂ ਯਾਦ। ਹੁਣ ਨਵਾਂ ਮੁੱਦਾ ਦੇਖੋ, ਚੈਨਲ ਨੇ ਨਵਾਂ ਮੁੱਦਾ ਕੀ ਜੋੜਿਆ कि हिंदू भाईचारा जिसे प्यार से भैया हम कहते हैं, उसे ये पंजाबी में ਭਈਏ ਕਹਿੰਦੇ ਹਨ। ਵਾਹ ਤੁਹਾਡੇ, ਇੱਥੋਂ ਤੱਕ ਹੁਣ ਤੱਕ ਚੌਲ ਛੋਲੇ ਸਾਡੇ ਖਾ ਕੇ ਪਲ ਗਏ ਹੈਂ, ਤੇ ਅੱਜ ਤੁਸੀਂ ਸਾਨੂੰ ਗਲਤ ਬੋਲ ਰਹੇ ਹੋ। ਪ੍ਰਵਾਸੀ ਦੀ ਇੱਜ਼ਤ ਹੈ ਇੱਥੇ, ਕਰ ਰਹੇ ਹਾਂ, ਪਰ ਜਿਹੜੀ ਆਹ ਗੱਲ ਆ, खास करके मैं यूपी वाले चैनल्स को बोलना चाहता हूँ कि जो कह रहे हैं ना कि बिहारियों और यूपी वालों के बंदों के बिना नहीं चलेगी इंडस्ट्री, भाई साहब, ये जोड़े हाथ, जाओ अपने शहर जाके रहो, हम अपना पंजाब खुद देख लेंगे। आपको जरूरत थी, आप आए, हम तुम्हारे मतलब ਗੋਡੇ ਗਿੱਟੇ पड़ते थे यहाँ पर जाके कि हमारे पास आओ। ਪੰਜਾਬੀ ਚਾਹੁੰਦੇ ਵਾਪਸ। ਅੱਗ ਲਾਊ ਚੈਨਲ ਜਿਹੜੇ ਨੇ, ਇਹਨਾਂ ਨੂੰ ਸਾਫ਼-ਸਾਫ਼ ਵਾਰਨਿੰਗ ਆ ਕਿ ਪਹਿਲਾਂ ਹੀ ਗਰਮ ਮੁੱਦੇ ਨੇ, ਇਹਨਾਂ ਨੂੰ ਅੱਗ ਨਾ ਲਾਓ। ਪ੍ਰਵਾਸੀ ਆਉਣ, ਕੰਮ ਕਰਨ ਤੇ ਵਾਪਸ ਜਾਣ। ਜਿਹੜੇ ਇੱਥੇ ਆਧਾਰ ਕਾਰਡ ਲੈ ਕੇ ਪੱਕੇ ਵਸਨੀਕ ਬਣੇ ਨੇ, ਉਹ ਵਾਪਸ ਜਾਣ, ਕੰਮ ਕਰਨ। ਯੂਪੀ ਦਾ ਇੱਕ ਇੱਥੇ ਸਰਦਾਰਾਂ ਦੀ ਕੁੜੀ ਵਿਆਹ ਲੈਂਦਾ, ਚਲੋ ਜੀ ਅਗਲੇ ਰੱਖ ਕੇ ਦਾੜ੍ਹੀਆਂ ਬਰਨਾਲਾ ਦਾ ਕਚਹਿਰੀ ਚੌਂਕ ਤੁਸੀਂ ਸਾਨ ਮਾਰੋ, ਵੱਡੀਆਂ ਵੱਡੀਆਂ ਪੱਗਾਂ ਸਜਾਈਆਂ ਹੋਈਆਂ, ਦਾੜ੍ਹੀਆਂ ਬਣੀਆਂ। ਇੱਜ਼ਤ ਆ, ਇੱਜ਼ਤ ਆ, ਪਰ ਉਹ ਇੱਜ਼ਤ ਨਹੀਂ ਇਹਦੀ ਕਰਦੇ ਯਾਰ। ਇਹ ਤਾਂ ਕੋਈ ਗੱਲ ਨਹੀਂ ਬਣੀ। ਪੰਜਾਬ ਤੋਂ ਕ੍ਰਾਈਮ ਕੀਤਾ, ਚੱਲ ਯੂਪੀ, ਯੂਪੀ ਤੋਂ ਕੀਤਾ, ਚੱਲ ਬਿਹਾਰ, ਚੱਲ ਨਾ ਇੱਥੇ ਨੇਪਾਲ। ਯਾਰ ਕਮਾਲ, ਮਲਟੀ ਕਲਚਰ ਦੇਸ਼ ਆ, ਠੀਕ ਆ, ਸੰਵਿਧਾਨ ਸਾਡਾ ਹੱਕ ਦਿੰਦਾ, ਪਰ ਹੱਕ ਮਾਰਨ ਦੀ ਗੱਲ ਹੋ ਰਹੀ ਆ, ਹੱਕ ਮਰਦੇ ਨੂੰ ਬਚਾਉਣ ਦੇ ਉੱਤੇ ਇਹ ਬੋਲਿਆ ਜਾ ਰਿਹਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ, ਜੇ ਲੱਗਦਾ ਹੈ ਕਿ ਹੱਕਾਂ ਦੀ ਗੱਲ ਆ ਜਾਂ ਇਸ ਉੱਤੇ ਹੋਰ ਕੀ ਗੱਲ ਹੋਣਾ ਚਾਹੀਦਾ, ਮੁੱਦਾ ਕੀ ਹੋਣਾ ਚਾਹੀਦਾ ਹੈ, ਸਾਡੇ ਨਾਲ ਗੱਲ ਜ਼ਰੂਰ ਕਰੋ। ਧੰਨਵਾਦ ਜੀ।